ludhiana के दुगरी रोड पर स्थित राजू फिश कॉर्नर के संचालक पर तेजधार हथियारों से नौजवान द्वारा हमला किया गया। हालांकि इस घटना को तीन दिन हो चुके हैं। बताया जा रहा है कि संचालक का अस्पताल में उपचार चल रहा है और उसकी हालत काफी नाजुक है। परिजनों ने कहा है कि घटना की रात थाना बसंत एवेन्यू में शिकायत दी गई, लेकिन कोई कार्रवाई न होने कारण वहां पर धरना भी लगाया। परिजनों ने आरोप लगाया है कि तीन दिन बीत जाने के बावजूद अभी तक पुलिस ने मामला दर्ज नहीं किया है। घायल व्यक्ति की पहचान उनतालीस वर्षीय गगनदीप सिंह के रूप में हुई है। गगन की पत्नी रवनीत ने क्या कुछ कहा, वो सुनते हैं।
ਨਵਨੀਤ।
ਹਾਂਜੀ, ਕੀ ਹੋਇਆ ਜੀ ਵਾਕਿਆ?
ਪਤਾ ਨਹੀਂ, ਅਸੀਂ ਮਤਲਬ ਰਾਤ ਮੇਰੇ ਹਸਬੈਂਡ ਦਾ ਨਾ ਬਿਜ਼ਨਸ ਹੈ, ਉਹ ਮਤਲਬ ਈਵਨਿੰਗ ਸਟਾਰਟ ਹੁੰਦਾ ਅਤੇ ਰਾਤੀ ਲੇਟ ਨਾਈਟ ਹੀ ਆਉਂਦੇ ਆ ਘਰ। ਅਤੇ ਉਸ ਦਿਨ ਅਸੀਂ ਕਾਲ ਕੀਤੀ ਹੈ ਦਸ ਮਿੰਟ ਪਹਿਲੇ, ਕਹਿੰਦੇ ਅਸੀਂ ਡਿਨਰ ਕਰ ਰਹੇ ਹਾਂ ਸਾਰੇ ਪਾਰਟਨਰਸ। ਅਤੇ ਕਾਲ ਕੀਤੀ ਦਸ ਮਿੰਟ ਬਾਅਦ, ਕਹਿੰਦੇ ਬਸ ਅਸੀਂ ਡਿਨਰ ਕਰ ਰਹੇ ਹਾਂ, ਆ ਰਹੇ ਹਾਂ। ਅਤੇ ਪੂਰੇ ਕਹਿ ਲਓ ਵੀਹ ਮਿੰਟ ਬਾਅਦ ਮੈਨੂੰ ਕਾਲ ਆਉਂਦੀ ਹੈ ਉਹਨਾਂ ਦੀ, ਵੀਹ ਪੱਚੀ ਮਿੰਟ ਬਾਅਦ ਕੁਛ ਕਹਿੰਦੇ ਮੈਂ ਠੀਕ ਨਹੀਂ ਹੈਗਾ ਅਤੇ ਮੈਨੂੰ ਨਾ ਆ ਕੇ ਚੁੱਕ ਲਓ। ਮੈਂ ਕਿਹਾ ਮਜ਼ਾਕ ਕਰ ਰਹੇ ਆ, ਮੈਂ ਕਾਲ ਕੱਟਤੀ। ਉਸ ਤੋਂ ਬਾਅਦ ਮੈਂ ਫਿਰ ਕਾਲ ਆਈ ਅਤੇ ਮੈਨੂੰ ਆਵਾਜ਼ ਤੋਂ ਲੱਗੀ ਕਿ ਉਹ ਅਨਕੋਂਸ਼ੀਅਸ ਨੇ ਅਤੇ ਮੈਨੂੰ ਸਮਝ ਨਹੀਂ ਆਈ, ਮੈਂ ਇਕੱਲੀ ਸੀ, ਮੈਂ ਇੱਕਦਮ ਸ਼ਿਵਰ ਕਰਨ ਲੱਗ ਗਈ। ਅਤੇ ਮੈਂ ਉਸ ਤੋਂ ਬਾਅਦ ਕਾਲ ਲਗਾਈ ਇਹਨਾਂ ਦੇ ਪਾਰਟਨਰਸ ਦੇ ਨਾਲ ਜਿਹੜੇ ਵੀਰੇ ਹੋਰਾਂ ਨੂੰ, ਉਹਨਾਂ ਦੇ ਫੋਨ ਵੀ ਬਿਜ਼ੀ ਜਾ ਰਹੇ ਸੀ। ਫਿਰ ਮਨ ਦਾ ਡਾਊਟ ਹੋਰ ਕਲੀਅਰ ਹੋ ਗਿਆ ਕਿ ਕੋਈ ਮਿਸ ਹੈਪਨਿੰਗ ਹੋਈ ਹੈ। ਅਤੇ ਉਸ ਤੋਂ ਬਾਅਦ ਮੈਂ ਆਪਣੀ ਫੈਮਿਲੀ ਨੂੰ ਕਾਲ ਲਗਾਈ। ਇੰਨੇ 'ਚ ਅਸੀਂ ਮੈਂ ਫਟਾਫਟ ਆਪਣੇ ਘਰੋਂ ਨਿਕਲੀ ਬੇਟੀ ਨੂੰ ਲੈ ਕੇ, ਅਤੇ ਅਸੀਂ ਜਦੋਂ ਰਸਤੇ 'ਚ ਹੀ ਸੀਗੇ, ਕਾਲ ਆ ਗਈ ਵੀਰੇ ਹੋਰਾਂ ਦੀ ਕਿ ਅਸੀਂ ਲੈ ਕੇ ਆ ਰਹੇ ਹਾਂ ਮੇਰੇ ਹਸਬੈਂਡ ਬਾਰੇ, ਕਿ ਗਗਨ ਨੂੰ ਅਸੀਂ ਦੀਪ ਹੋਸਪਿਟਲ ਲੈ ਕੇ ਆ ਰਹੇ ਹਾਂ। ਬਸ ਇੰਨਾ ਹੀ ਫਿਲਹਾਲ ਮੈਨੂੰ ਇੰਨਾ ਹੀ ਪਤਾ।
ਅੱਛਾ ਮੈਡਮ, ਕਦੋਂ ਦਾ ਮਾਮਲਾ ਜਦੋਂ ਤੁਹਾਨੂੰ ਫੋਨ ਆਇਆ ਔਰ ਕਿਸ ਚੀਜ਼ ਦਾ ਕੰਮ ਕਰਦੇ, ਕਿੱਥੋਂ ਆ ਰਹੇ ਸੀਗੇ?
ਇਹਨਾਂ ਦਾ ਨਾ ਰਾਜੂ ਫਿਸ਼ ਪੁਆਇੰਟ ਹੈ ਮੁੱਲਾਂਪੁਰ ਵਾਲੇ, ਇਨ ਇਹਨਾਂ ਦੀ ਬ੍ਰਾਂਚ ਹੈ ਇੱਥੇ ਦੁਗਰੀ, ਹਾਂਜੀ, ਫਲਾਵਰ ਚੌਂਕ।
ਹਾਂ ਜੀ, ਠੀਕ ਹੈ, ਠੀਕ ਹੈ,
ਅਤੇ ਉੱਥੇ ਇਹਨਾਂ ਨੇ ਹਾਲੇ ਕਹਿ ਲਓ ਥ੍ਰੀ ਮੰਥਸ ਹੀ ਹੋਏ ਆ ਬਿਜ਼ਨਸ ਸਟਾਰਟ ਕੀਤਾ।
ਠੀਕ ਹੈ।
ਹਾਂਜੀ, ਪਾਰਟਨਰਸ਼ਿਪ 'ਤੇ ਹੈ।
ਕਿੰਨੇ ਕਿੰਨੀ ਤਰੀਕ ਦਾ ਮਾਮਲਾ ਜਦੋਂ ਇਹਨਾਂ ਤੇ ਹਮਲਾ ਹੋਇਆ?
ਇਹ ਟਵੰਟੀ ਨੂੰ ਹੈ, ਵੀਹ ਨੂੰ ਰਾਤ ਦਾ।
ਠੀਕ ਹੈ। ਇਹਦੀ ਕੋਈ cctv video ਆਈ ਹੈ?
ਹਾਂਜੀ, ਵੀਡੀਓ ਅਸੀਂ ਕਢਾ ਲਈ ਹੈ।
ਹਾਂ ਹਾਂ ਤੇ ਕਿੰਨੇ ਨੌਜਵਾਨ ਸੀ ਜੋ ਹਮਲਾ ਕਰ ਰਹੇ ਨੇ?
ਹਾਂਜੀ, ਪੰਦਰਾਂ ਵੀਹ ਜਣੇ ਸੀ, ਉਹਨਾਂ ਨੇ ਨੋਨ ਸਟਾਪ ਇਹਨਾਂ 'ਤੇ ਵਾਰ ਕੀਤਾ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ ਉਹਨਾਂ ਦੇ ਕੋਲ? ਜੀ।
ਹਾਂਜੀ ਹਾਂਜੀ, ਮੇਰੇ ਕੋਲ ਪ੍ਰੂਫ ਨੇ, ਉਹਨਾਂ ਦੇ ਕੱਪੜਿਆਂ 'ਤੇ ਹੈ, ਕੱਟ ਆਏ ਹੈ, ਉਹਨਾਂ ਦੀ ਮਾਂ 'ਤੇ ਪੀਸਿਸ ਲੱਗੇ ਹੋਏ ਹੈ।
ਹਾਂ, ਠੀਕ ਹੈ,
ਇੰਨਾ ਬਰੂਟਲੀ ਉਹਨਾਂ ਨੂੰ ਹਾਰਮ ਕੀਤਾ ਗਿਆ ਜੋ ਤੁਸੀਂ ਦੇਖ ਨਹੀਂ ਸਕਦੇ।
ਠੀਕ ਹੈ। ਹਮ, ਤਾਂ ਤੁਹਾਡੇ ਹਸਬੰਡ ਦੀ ਪਹਿਲਾਂ ਕਿਸੇ ਨਾਲ ਰੰਜਿਸ਼ ਕੋਈ ਕੋਈ ਪੁਰਾਣੀ?
ਕਦੀ ਵੀ ਨਹੀਂ, ਕਦੀ ਉਹਨਾਂ ਨੂੰ ਬੋਲਣਾ ਹੀ ਨਹੀਂ ਆਉਂਦਾ ਉੱਚੀ ਆਵਾਜ਼ 'ਚ।
ਜੀ। ਹਾਂ, ਤੇ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਉਸ ਦਿਨ?
ਪੁਲਿਸ ਨੂੰ ਇਨਫੋਰਮ ਕੀਤਾ, ਮੇਰੀ ਫੈਮਿਲੀ ਪਹੁੰਚੀ ਹੈ। ਪਹਿਲਾਂ ਤਾਂ ਜਿਹੜੇ ਸੌ ਨੰਬਰ ਹੈ ਸਵਿਚ ਆਫ ਆ ਰਹੇ ਸੀ ਸਾਰੇ, ਠੀਕ ਹੈ, ਇੱਕ ਸੌ ਬਾਰਾਂ ਨੰਬਰ।
ਠੀਕ।
ਉਸ ਤੋਂ ਬਾਅਦ ਕਿਸੇ ਨੇ ਰਾਤੀ ਕੋਈ ਕਾਰਵਾਈ ਨਹੀਂ ਕੀਤੀ।
ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਿ ਅਸੀਂ ਸਾਨੂੰ ਰੀਜ਼ਨ ਪਤਾ ਲੱਗੇ ਕਿ ਉਹਨਾਂ ਦਾ ਕੀ ਕਸੂਰ ਹੈ। ਦੂਸਰਾ, ਸਾਨੂੰ ਸਿਕਿਉਰਿਟੀ ਚਾਹੀਦੀ ਹੈ।
ਤੁਹਾਡੇ ਹਸਬੰਡ ਦੇ ਹਾਲਾਤ ਕਿੱਦਾਂ ਨੇ?
ਉਹਨਾਂ ਦੇ ਹਾਲਾਤ ਨਹੀਂ ਠੀਕ ਹੈਗੇ। ਅੱਜ ਵੀ ਉਹਨਾਂ ਦੀ ਰਿਪੋਰਟਸ ਆਈਆਂ ਇੰਟਰਨਲ, ਉਹਨਾਂ ਨੂੰ ਜਿਹੜੇ ਇੰਨੀ ਜ਼ਿਆਦਾ ਇੰਜਰੀਜ਼ ਆਈਆਂ ਨਾ, ਉਹ ਡਾਕਟਰਸ ਖੁਦ ਹੈਰਾਨ ਹੈ ਕਿ ਇੰਨਾ ਬਰੂਟਲੀ ਉਹਨਾਂ ਨੂੰ ਕਿੰਨੇ ਹਾਰਮ ਕੀਤਾ ਹੈ। ਉਹ ਕਹਿੰਦੇ ਕੋਈ ਰੰਜਿਸ਼ ਸੀ। ਮੈਂ ਕਿਹਾ ਇਹਨਾਂ ਨੂੰ ਮਤਲਬ ਕਹਿ ਲਓ ਇੰਨੀ ਨੇਚਰ ਸ਼ਾਂਤ ਹੈ, ਇੰਨੀ ਕਾਮ ਨੇਚਰ ਹੈ, ਉਹਨਾਂ ਦਾ ਕੋਈ ਦੁਸ਼ਮਣ ਹੋ ਹੀ ਨਹੀਂ ਸਕਦਾ।
ਕੋਈ ਸੀਸੀਟੀਵੀ ਵਗੈਰਾ ਆਈ ਹੈ ਸਾਹਮਣੇ?
ਹਾਂਜੀ, ਸੀਸੀਟੀਵੀ ਆਈ ਹੈ, ਹਾਂਜੀ।
ਅੱਛਾ ਜੀ, ਇਹ ਕਿੰਨੇ ਕੁ ਲੋਕ ਦਿਖ ਰਹੇ ਨੇ ਉਹਦੇ ਵਿੱਚ?
ਪੰਦਰਾਂ ਵੀਹ ਜਣੇ।
ਪੰਦਰਾਂ ਵੀਹ ਮਾਰੀ ਜਾ ਰਹੇ ਜੀ, ਮਾਰੀ ਜਾ ਰਹੇ।
ਬਾਹਰ ਜਾ ਰਹੇ ਨੇ। ਰਮਨਪ੍ਰੀਤ ਸਿੰਘ। ਹਾਂਜੀ। ਮੇਰੇ ਗਗਨਦੀਪ ਸਿੰਘ ਜੀ ਮੇਰੇ ਜੀਜਾ ਜੀ ਨੇ। ਇਹਨਾਂ ਦਾ ਸਰ ਰਾਤੀ ਮਤਲਬ ਕਿ ਗਿਆਰਾਂ ਪਚਵੰਜਾ, ਬਾਰਾਂ ਕੁ ਵੱਜ ਕੇ ਇਹਨਾਂ ਨਾਲ ਇਹ ਵਾਕਿਆ ਹੋਇਆ ਜੀ। ਸਾਨੂੰ ਕਾਲ ਆਈ ਹੈ ਜੀ, ਅਸੀਂ ਉੱਥੇ ਪਹੁੰਚੇ ਹਾਂ ਤੇ ਸਾਡੇ ਪਹੁੰਚਣ ਤੋਂ ਬਾਅਦ ਹੀ ਇਹ ਹਸਪੀਟਲ ਆ ਲੈ ਕੇ ਆ ਚੁੱਕੇ ਸੀ। ਇਹ ਇਹਨਾਂ ਦੇ ਜਿਹੜੇ ਪਾਰਟਨਰਸ ਨੇ ਨਾਲ ਇਹਨਾਂ ਨੂੰ ਹਸਪੀਟਲ ਦਾ ਉਹ ਲੈ ਕੇ ਆਏ ਆ ਤੇ ਅਸੀਂ ਜਦੋਂ ਹਸਪੀਟਲ ਪਹੁੰਚੇ ਹਾਂ ਜੀ, ਮਤਲਬ ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਸੀਗੀ ਉਦੋਂ। ਤੇ ਮਤਲਬ ਕਿ ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ, ਸਾਡੇ ਨਾਲ ਪੂਰਾ ਮਤਲਬ ਕਿ ਕੋਆਪਰੇਟ ਕੀਤਾ ਜਾਵੇ। ਜਲਦੀ ਤੋਂ ਜਲਦੀ ਜਿਨ੍ਹਾਂ ਨੇ ਵੀ ਇਹ ਹਮਲਾ ਕੀਤਾ ਜੀ, ਇਹ ਜਲਦੀ ਤੋਂ ਜਲਦੀ ਉਹਨਾਂ ਦੇ ਮਤਲਬ ਜੀ।
ਕਿਹੜੀ ਜਗ੍ਹਾ ਤੇ ਹਮਲਾ ਹੋਇਆ?
ਇਹ ਹੋਇਆ ਜੀ ਦੁੱਗਰੀ ਅ, ਬਸੰਤ ਐਵੀਨਿਊ 'ਚ ਜੀ ਆਪਣਾ।
ਕਿੰਨੇ ਜਾਣੇ ਸੀਗੇ?
ਇਹ ਵੀਹ ਤੋਂ ਪੱਚੀ ਜਾਣੇ ਸੀਗੇ ਸਰ।
ਨਹੀਂ, ਜਿੰਨਾ ਸੱਟਾਂ ਲੱਗੀਆਂ, ਕਿੰਨੇ ਜਾਣੇ ਸੀਗੇ?
ਇਹ ਇਹ ਦੋ ਜਾਣੇ ਸੀਗੇ ਸਰ।
ਨਾਲ ਵਰਕਰ ਸੀ ਤਿੰਨ।
ਨਾਲ ਦੋ ਤਿੰਨ ਵਰਕਰ ਸੀਗੇ ਇਹਨਾਂ ਦੇ, ਜਿਹੜੇ ਵੇਟਰਸ ਹੁੰਦੇ ਨੇ ਨਾਲ, ਉਹ ਸੀਗੇ ਸਰ। ਨਹੀਂ, ਕਿਸੇ ਦੇ ਨਹੀਂ ਲੱਗੀਆਂ ਸਰ।
ਸਿਰਫ ਇਹਦੇ ਪਿੱਛੇ ਭੱਜੇ।
ਸਰ, ਉਹਨਾਂ ਨੇ ਦੇਖਿਆ ਵਾ, ਲੇਕਿਨ ਨਾਲ ਇਹਨਾਂ ਦੇ ਪਾਰਟਨਰ ਨੇ ਇਹ ਪਿੱਛੇ ਇਹ ਪਿੱਛੇ ਖੜੇ ਨੇ, ਸ- ਸੰਨੀ ਜੀ ਖੜੇ ਨੇ ਨਾਲ ਪਾਰਟਨਰ, ਇਹ ਨਾਲ ਖੜੇ ਸੀ। ਇਹ ਉਹਨਾਂ ਨਾਲ ਡਿਨਰ ਕਰ ਰਹੇ ਸੀ, ਬਾਹਰ ਖੜੇ ਹੋ ਗਏ ਤੇ ਸਰ ਉਹਨਾਂ ਨੂੰ ਮੇਨ ਐਕਚੁਅਲੀ ਸ਼ੋਪ ਬੰਦ ਕਰਤੀ ਸੀਗੀ ਤੇ
ਇਹਨਾਂ ਨੇ ਬੰਦ ਕਰ ਹਾਂਜੀ।
ਤੁਹਾਡੇ ਜੀਜਾ ਜੀ ਨਾਲ ਤੁਹਾਡੀ ਗੱਲਬਾਤ ਹੋਈ ਹੈ? ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਕੋਈ ਪਛਾਣ ਹੋਈ ਹੈ?
ਸਰ, ਕੁਛ ਨਹੀਂ, ਫੇਸ ਕਵਰ ਕੀਤੇ, ਅਣਪਛਾਤੇ ਸੀ, ਫੇਸ ਕਵਰ ਸੀਗੇ ਜੀ ਸਾਰਿਆਂ ਦੇ। ਇਹ ਪੁਲਿਸ ਕੁਛ ਨਹੀਂ ਕਰ ਰਹੀ ਜੀ। ਅਸੀਂ ਤਾਂ ਜਿਸ ਦਿਨ ਇਹ ਵਾਕਿਆ ਹੋਇਆ ਜੀ, ਅਸੀਂ ਪੁਲਿਸ ਨੂੰ ਜੀ ਪੂਰਾ ਤਿੰਨ ਚਾਰ ਘੰਟੇ ਪੂਰਾ ਅਸੀਂ ਕਾਲ ਕੁਲ ਕੀਤੇ, ਉਹਨਾਂ ਨੇ ਮਤਲਬ ਕਿ ਪੂਰਾ ਸਾਡੇ ਨਾਲ ਸੰਯੋਗ ਨਹੀਂ ਕੀਤਾ ਉਹਨਾਂ ਨੇ।
ਅਸੀਂ ਦੋ ਢਾਈ
ਤੇ ਆਏ ਸੀਗੇ, ਕੁਝ ਕਨਵੈਂਸ ਤੇ ਆਏ ਸੀ, ਕਿੱਦਾਂ ਪੈਸੇ?
ਇਹ ਸਰ, ਇਹ ਅਸੀਂ ਮਤਲਬ ਕਿ ਕਨਫਰਮ ਨਹੀਂ ਹੈ ਸਾਨੂੰ, ਉੱਦਾਂ ਸੀਸੀਟੀਵੀ ਫੁਟੇਜ ਚ ਸਾਨੂੰ ਹੈਗੀ ਸਰ, ਉਸੇ ਜਗ੍ਹਾ ਦੀ ਹੈ ਸਰ।
ਸੀਸੀਟੀਵੀ ਫੁਟੇਜ ਕੋਈ ਹੈਗੀ?
ਬਾਕੀ ਇਹ ਕੰਮ ਸਰ ਪੁਲਿਸ ਵਾਲਿਆਂ ਦਾ ਹੈ, ਪੁਲਿਸ ਵਾਲੇ ਆਪੇ ਕਰ ਕਰਨ ਉਹਨਾਂ ਦੀ ਕਰ। ਅਸੀਂ ਤਾਂ ਮੰਗ ਸਰ ਇਹੀ ਕਰਦੇ ਆ ਪ੍ਰਸ਼ਾਸਨ ਤੋਂ, ਸਾਨੂੰ ਜਿਹੜਾ ਇਨਸਾਫ, ਬੰਦੇ ਅਰੈਸਟ ਚਾਹੀਦੇ ਆ, ਸਾਨੂੰ ਇਨਸਾਫ ਚਾਹੀਦਾ ਜੀ।
ਹੈ ਨਹੀਂ ਸੀ।
ਮਾਮਲਾ ਹੈ ਕੀ?
ਹਾਂਜੀ ਹਾਂਜੀ, ਇਹ ਫਲਾਵਰ ਚੌਂਕ ਕੋਲੇ ਨੀ ਮਾਰਕੀਟ ਆ ਜੀ, ਉੱਥੇ ਇਹਦੀ ਵੀਹ ਇੱਕੀ ਦੀ ਦਰਮਿਆਨ ਕੇ ਬੰਦੇ ਨੇ ਕੁੱਟਮਾਰ ਕੀਤੀ ਸੀਗੀ।
ਜੀ।
ਅਨਨੋਨ ਬੰਦੇ ਆ ਉਹ, ਤੇ ਜੋ ਇਹਨਾਂ ਦੇ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਅਮਲ ਚ ਲਿਆ ਹਾਂਜੀ।
ਸਟੇਟਮੈਂਟ ਕੀ ਕਿਹਾ ਕੀ ਹੈ, ਕਿਹੜੇ ਲੋਕਾਂ ਦੇ ਸ਼ੱਕ ਜਤਾਇਆ ਜਾ ਰਿਹਾ?
ਨਹੀਂ, ਹਜੇ ਕੋਈ ਨਹੀਂ ਪਤਾ ਉਹਨੂੰ।
ਅੱਛਾ।
ਸਟੇਟਮੈਂਟ ਗਗਨਦੀਪ ਸਿੰਘ।
ਕੀ ਨਾਮ ਹੈ?
ਗਗਨਦੀਪ ਸਿੰਘ। ਤੇ ਇਹ
ਕਿੰਨੀ ਏਜ ਆ ਉਹਦੀ?
ਅਹ ਉਨੱਤੀ।
ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਥਾਣਾ ਸਦਰ, ਚੌਕੀ ਬਸੰਤ ਐਵਨਿਊ।
ਬਸੰਤ ਐਵਨਿਊ।
ਸੀਰੀਅਸ ਹੈ?
ਨਹੀਂ, ਠੀਕ ਆ ਹਜੇ, ਮਤਲਬ ਮਤਲਬ ਹਜੇ ਉਹ ਬਿਆਨ ਦੇ ਬਾਅਦ ਜਿਹੜੀ ਉਹ ਕਾਰਵਾਈ ਹੋਈ।
ਬਿਆਨ ਦੇ ਦਿੱਤਾ ਗਿਆ।
ਇਹ ਵੀ ਉੱਥੇ ਕੋਈ ਫਿਸ਼ ਸੈਂਟਰ ਵਗੈਰਾ।
ਅੱਛਾ ਜੀ।
ਹਾਂਜੀ, ਹਾਂ ਹਾਂ ਹਾਂਜੀ ਹਾਂਜੀ
ਤੇ ਸਰ, ਪਰਿਵਾਰ ਦਾ ਆਰੋਪ ਹੈ ਕੋਈ ਪੈਸਿਆਂ ਨੂੰ ਲੈ ਕੇ ਕੋਈ ਪਾਰਟਨਰਸ਼ਿਪ?
ਨਹੀਂ, ਹਜੇ ਉਹਦਾ ਇਹਨਾਂ ਦਾ ਜਦੋਂ ਕੋਈ ਨਹੀਂ, ਬਿਆਨ ਹਜੇ ਹੋਏ ਨਹੀਂ ਹੈਗੇ ਜੀ।
ਬਿਆਨਾਂ ਦੇ ਵਿੱਚ ਕੀ ਕਿਹਾ ਗਿਆ? ਅੱਛਾ ਜੀ।
ਹਾਂਜੀ ਹਾਂਜੀ, ਹਜੇ ਅਨਫਿਟ ਆ।
ਠੀਕ ਹੈ, ਮਤਲਬ ਤੇ ਕਾਰਵਾਈ ਕਰ ਰਹੇ ਹੋ ਹੁਣ?
ਹਾਂਜੀ, ਅਨਫਿਟ ਆ ਇਹ ਤਾਂ ਉਹ।
ਠੀਕ ਹੈ।